ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਇਲੈਕਟ੍ਰੋਨਿਕ ਮੀਡੀਆ ਦਾ, ਪ੍ਰਿੰਟ ਮੀਡੀਆ ਦਾ, ਸੋਸ਼ਲ ਮੀਡੀਆ ਦੇ ਸਾਰੇ ਪਲੇਟਫਾਰਮਸ ਦਾ ਤਹਿ ਦਿਲ ਦੀ ਗਹਿਰਾਈ ਤੋਂ ਉਰੇ ਪਹੁੰਚਣ ਤੇ ਸ਼ਲਾਘਾ ਕਰਦਾ, ਧੰਨਵਾਦ ਕਰਦਾ। ਤੁਸੀਂ ਅੱਜ ਸਾਡੇ ਖੰਨੇ ਦੇ ਸਭ ਤੋਂ ਸੋਹਣੇ ਤੇ ਐਸਟੀਮਡ ਇੰਸਟੀਟਿਊਟ ਲਾਲਾ ਸਰਕਾਰੂ ਮੱਲ ਸਰਬ ਹਿਤਕਾਰੀ ਵਿੱਦਿਆ ਮੰਦਰ ਤੇ ਪੰਡਿਤ ਰਮੇਸ਼ ਚੰਦਰ ਵਸ਼ਿਸ਼ਟ ਸਰਬ ਹਿਤਕਾਰੀ ਵਿੱਦਿਆ ਮੰਦਰ ਦੇ ਅੱਜ ਜੋ ਕੈਂਪਸ ਦੇ ਵਿੱਚ ਕਵਰੇਜ ਕਰਨ ਲਈ ਆਏ ਹੋ, ਤੁਹਾਨੂੰ ਜੀ ਆਇਆਂ ਨੂੰ। ਅੱਜ ਐਨੂਅਲ ਫੰਕਸ਼ਨ ਹੈ ਉਰੇ ਔਰ ਸਾਡਾ ਇਹ ਜਿਹੜਾ ਇੰਸਟੀਟਿਊਟ ਹੈ, ਇਹ ਇੰਸਟੀਟਿਊਟ ਹੈ ਜਿਹੜਾ ਖੰਨਾ ਐਜੂਕੇਸ਼ਨ ਸੁਸਾਇਟੀ ਦੇ ਅੰਡਰ ਸਾਡੇ ਦੋ ਇੰਸਟੀਟਿਊਟ ਚੱਲ ਰਹੇ ਨੇ, ਜਿਹੜੇ ਬਹੁਤ ਹੀ ਅੱਛਾ ਤੇ ਸੁਚੱਜਾ ਪਰਫਾਰਮ ਕਰ ਰਹੇ ਨੇ। ਔਰ ਇਹਦੀ ਇਸ ਸਾਰੇ ਜਿਹੜੀ ਖੰਨਾ ਐਜੂਕੇਸ਼ਨ ਸੁਸਾਇਟੀ ਹੈ, ਇਹਦੀ ਜਿਹੜੀ ਮੈਨੇਜਮੈਂਟ ਹੈ, ਉਹਦੀ ਜਿੰਨੇ ਸ਼ਬਦਾਂ ਦੇ ਵਿੱਚ ਸ਼ਲਾਘਾ ਕੀਤੀ ਜਾਵੇ ਓਨੀ ਥੋੜ੍ਹੀ। ਔਰ ਕਿਉਂਕਿ ਇਹਨਾਂ ਦੀ ਮਿਹਨਤ ਸਦਕਾ ਹੀ ਇਹ ਇੰਸਟੀਟਿਊਟ ਹੈ ਜਿਹੜਾ ਜਿਸ ਦਿਨ ਤੋਂ ਸ਼ੁਰੂ ਹੋਇਆ, ਅੱਜ ਉਰੇ ਹਜ਼ਾਰਾਂ ਹੀ ਬੱਚਾ ਪੜ੍ਹ ਕੇ ਕੋਈ IPS, ਕੋਈ IAS, ਕੋਈ ਡਾਕਟਰ, ਕੋਈ CA, ਕੋਈ ਵਕੀਲ, ਐਡਵੋਕੇਟ ਬਣਿਆ ਔਰ ਬੜਾ ਨਾਮ ਕਮਾਇਆ ਔਰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਾ ਕੇ ਬਹੁਤ ਵੱਡਾ ਨਾਮ ਕਮਾਇਆ ਇਹਨਾਂ ਉਰੇ ਦੇ ਪੜ੍ਹੇ ਬੱਚਿਆਂ ਨੇ। ਅੱਜ ਵੀ ਜਿਹੜੇ ਬੱਚੇ ਉਰੇ ਪੜ੍ਹਦੇ ਨੇ, ਤੁਸੀਂ ਕਦੇ ਇਹਨਾਂ ਬੱਚਿਆਂ ਦੇ ਨਾਲ ਗੱਲ ਕਰਕੇ ਦੇਖਿਓ, ਇਹਨਾਂ ਦਾ ਕੌਨਫੀਡੈਂਸ ਲੈਵਲ ਦੇਖਿਓ, ਛੋਟੇ।